ਬਟਾਲਾ ਨੇੜੇ ਪਿੰਮੱਲੂ ਦੁਆਰਾ ਵਿੱਚ ਬੱਸ ਅਤੇ ਟਰੱਕ ਦੀ ਹੋਈ ਟੱਕਰ ਐਕਸੀਡੈਂਟ ਦੌਰਾਨ ਬੱਸ ਵਿੱਚ ਸਵਾਰੀਆਂ ਨੂੰ ਮਾਮੂਲੀ ਰਗੜਾ ਲੱਗੀਆਂ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ ਨਾ ਹੀ ਕਿਸੇ ਨੂੰ ਗੰਭੀਰ ਸੱਟਾਂ ਲੱਗੀਆਂ ਮਿਲੀ ਜਾਣਕਾਰੀ ਅਨੁਸਾਰ ਬੱਸ ਦੇ ਵਿੱਚ ਸੰਗਤ ਕਿਸੇ ਧਾਰਮਿਕ ਸਥਾਨ ਤੇ ਜਾ ਰਹੀ ਸੀ ਜਿਸ ਦੌਰਾਨ ਬੱਸ ਅਤੇ ਟਰੱਕ ਦੀ ਟੱਕਰ ਹੋ ਗਈ ਟਰੱਕ ਡਰਾਈਵਰ ਅਤੇ ਹਾਈਵੇ ਪੈਟਰੋਲਿੰਗ ਕਰਨ ਵਾਲਿਆਂ ਨੇ ਦੱਸਿਆ ਕਿ ਬੱਸ ਵਾਲੇ ਦੀ ਗਲਤੀ ਹੈ ਬੱਸ ਵਾਲਾ ਰੋਂਗ ਸਾਈਡ ਆ ਰਿਹਾ ਸੀ ਜਿਸ ਕਰਕੇ ਉਸ ਦਾ ਸੰਤੁਲਨ ਵਿਗੜ ਗਿਆ ਤੇ ਦੋਨਾਂ ਦੀ ਟੱਕਰ ਹੋ ਗਈ ਤੇ ਬੱਸ ਪਲਟ ਗਈ ਇਸ ਦੌਰਾਨ ਕਿਸੇ ਦਾ ਵੀ ਜਾਨੀ ਨੁਕਸਾਨ ਜਾਂ ਕਿਸੇ ਨੂੰ ਗੰਭੀਰ ਸੱਟਾਂ ਲੱਗੀਆਂ ਪੰਜਾਬ ਫਟੇ ਨਿਊਜ਼ ਵੱਲੋਂ ਤੁਸੀਂ ਦੇਖ ਰਹੇ ਹੋ ਲਵਪ੍ਰੀਤ ਸਿੰਘ ਖਸ਼ਪੂਰ ਦੀ ਖਾਸ ਰਿਪੋਰਟ। ਹਾਂ ਜੀ ਇਹ ਹੋ ਰਿਹਾ। ਸਰ ਇਹ ਕਿਹੜਾ ਐਕਸੀਡੈਂਟ ਆਇਆ ਕੀ ਕਾਰਨ ਹੋਇਆ ਇੱਥੇ ਹਾਈਵੇ ਤੇ? ਐਕਸੀਡੈਂਟ ਇੱਧਰ ਆਇਆ ਕਿ ਆਪਣਾ ਰੌਂਡ ਕੱਢ ਕੇ ਆ ਰਹੇ ਸੀਗੇ। ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲੱਗੇ ਐਕਸੀਡੈਂਟ ਹੋਇਆ। ਬੱਸ ਵਾਲੇ ਦਾ ਟਰੱਕ ਦਾ। ਜਿਹੜੀ ਕਿ ਆਪਣਾ ਬੱਸ ਜਿਹੜੀ ਰੌਂਗ ਸਾਈਡ ਸੀਗੀ ਤੇ ਬੱਸ ਵਾਲੀ ਦੀ ਗਲਤੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਭਰਾ ਰੋ ਗਿਆ। ਹੈਲੋ ਸਰ ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ। ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀਗੇ। ਬਸ ਜਿਹੜੀ ਹੈਗੀ ਉਹਦੇ ਸੰਗਤ ਹੀ ਕੀ ਬਿਆਸਰਾਂ ਦੀ ਤੇ ਉਹ ਬਸ ਨਾਲ ਦੀ ਗਲਤੀ ਹੈ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਪਲਟ ਗਿਆ ਨੁਕਸਾਨ ਨਹੀਂ ਹੋਇਆ ਨਿਸ਼ਾਨ ਬਚਾ ਹੋਇਆ ਜੀ ਦੋਵਾਂ ਦਾ ਬਚਾ ਹੋਇਆ ਉਹ ਡਰਾਈਵਰ ਦੇ ਟਿਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗਣ ਲੱਗੀ ਹੈ ਬਾਕੀ ਬਸ ਵਾਲਾ ਬਚਾ ਗਿਆ ਪਤਾ ਕੀ ਬਸ ਕਿੱਥੇ ਜਾ ਰਹੀ ਸੀ ਬਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉਦਾਂ ਕਿੰਦੇ ਹੀ ਸੰਗਦੀ ਵਿੱਚ ਉਹ ਸੰਗਦਾ ਹੀ ਬਚਾਵਾ ਠੀਕ ਹੈ ਬੀਜੀ ਪੀਣਾ ਆਪਣਾ ਜਗਬ੍ਰੇਸ਼ ਨਹੀਂ ਜੱਗਾ ਕੀ ਆ ਅ ਬੀਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਮੈਂ ਪਠਾਨਕੋਟ ਤੋਂ ਰੇਤਾ ਆਏ ਭਰ ਕਿਉਂ ਡੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਜੇ ਮੇਰੀ ਆਪਣੀ ਗੱਡੀ ਮੈਂ ਦਾਦੇ ਕਿਲੇ ਹੁੰਦੇ ਪਿੱਛੇ ਦੇ বাস ਇੰਨੀ ਕੀ ਸਪੀਡ ਤੇ ਨਾ ਔਰ ਸਪੀਡ ਹੀ ਆਉਂਦੀ ਸੀ ਸੰਗਤ ਦੇ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਪਏ ਤੇ ਇਹਨੇ ਲਿਆ ਕੇ ਇਧਰ ਸਾਈਡ ਤੇ ਬਣੀ ਕਾਰ ਹੀ ਕਿ ਕੀ ਆਉਂਦਾ ਇਹ ਜੱਗਦਮ ਟਰਾਲ ਆਪਣੀ বাস ਦੀ ਕਟ ਮਾਰੀ ਹੈ ਗੱਡੀ ਗੱਡੀ ਤੇ ਕੋ ਕੰਟਰੋਲ ਨਹੀਂ ਹੋਈਗੀ ਇਹਨੇ ਚਾਰ ਦੀ ਫੁੱਟਬਾਲ ਤੇ ਤੇ ਗੱਡੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਏ ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਵਿੱਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆ ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ ਬਾਅਦ ਵਿੱਚ ਇਹਦੇ ਵਿੱਚ ਮਾਰਤੀ ਕੋਈ ਜਾਣੀ ਨੁਕਸਾਨ ਤਾਂ ਨਹੀਂ ਨਹੀਂ ਜਾਣੀ ਨੁਕਸਾਨ ਨਹੀਂ ਓਦਾਂ ਥੋੜੀਆਂ ਲੱਗ ਰਾ ਰੋੜਾ ਥੋੜੀਆਂ ਸੱਟਾਂ ਪੈਣ ਲੱਗੀਆਂ ਤੇ ਮੈਂ ਇਹਦੇ ਸੰਗਤਾਂ ਦੇ ਵਿੱਚ ਡਰਾਈਵਰ ਨੂੰ ਪੁੱਛਣ ਲਿਆ ਕਿ ਡਰਾਈਵਰ ਕਿੱਥੇ ਡਰਾਈਵਰ ਡਰਾਈਵਰ ਦੱਸਦਾ ਹੀ ਨਹੀਂ ਪਿਆ ਕਿ ਕੌਣ ਹੈ ਡਰਾਈਵਰ ਜਦੋਂ ਮੈਂ ਪੁੱਛਿਆ ਉਹਨਾਂ ਨੂੰ ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਹੈ ਤੇ ਬੀਬੇ ਨੇ ਦੱਸਿਆ ਡਰਾਈਵਰ ਆਵਾ ਤੇ ਉਹਦੀ ਫਿਰ ਮੌਕੇ ਤੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ ਹਾਂਜੀ ਜਰੂਰ ਦਵਾਂਗੇ ਜੀ ਮੈਂ ਵੀਡੀਓ ਬਣਾਈ ਆ ਵੇਖੋ ਤੁਹਾਨੂੰ ਦਿਖਾ ਵੀ ਸਕਦੇ ਹਾਂ ਚਲੋ ਬਾਕੀ ਦਾ ਮੇਰੇ ਵੀਰੇ ਇਹਦੇ ਵਿੱਚ ਆਪਣਾ ਤੁਸੀਂ ਰੇਟਾ ਲੋਡ ਹਾਂਜੀ ਹਾਂਜੀ ਰੇਟ ਇੱਥੇ ਹੀ ਲੈ ਕੇ ਜੀ ਅੰਮ੍ਰਿਤਸਰ ਚੱਲੇ ਹਾਂਜੀ ਬਾਕੀ ਜਾਣੇ ਨਹੀਂ ਨਹੀਂ ਜਾਣ ਨੁਕਸਾਨ ਹੀ ਬਚਾਈ ਬਾਦ ਦਾ ਆਡਾ ਨੁਕਸਾਨ ਹੀ ਨਹੀਂ ਕਰਤਾ ਡਰਾਈਵਰ ਤੇ ਭੱਜ ਗਿਆ ਮੌਕੇ ਤੇ ਭੱਜ ਗਿਆ ਫਿਰ ਹਾਂਜੀ ਬੱਸ ਡਰਾਈਵਰ ਭੱਜ ਗਿਆ I